ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਾਹੋਕੇ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ, ਨੇੜੇ ਦੇ ਮੱਲਕੇ ਪਿੰਡ ਹੈ। ਇਹ ਤੋਂ ਇਲਾਵਾ ਸੇਖਾ ਕਲਾਂ, ਸੇਖਾ ਖੁਰਦ, ਇਹ ਵੀ ਇਹਦੇ ਨੇੜੇ ਦੇ ਪਿੰਡ ਰਹਿ ਜਾਂਦੇ ਆ। ਬਰਗਾੜੀ ਵੀ ਇੱਥੋਂ ਨੇੜੇ ਆ ਦੋਸਤੋ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਮੱਝਾਂ ਤੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਦਿਖਾਊਂਗਾ, ਜਿਹਦੇ 'ਚ ਇੱਕ ਇਹ ਝੋਟੀ, ਇੱਕ ਇਹ ਮੱਝ ਤੁਹਾਨੂੰ ਦਿਖਾਉਣੀ ਹੈ। ਇਹ ਤੋਂ ਇਲਾਵਾ ਇੱਕ ਇਹ ਗਾਂ ਤੁਹਾਨੂੰ ਪਹਿਲੇ ਨੰਬਰ ਤੇ ਖੜੀ ਦਿਖਾਊਂਗਾ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਖਰੀਦਣਾ ਹੋਇਆ ਉਹਦੀ ਤਸੱਲੀ ਤੁਸੀਂ ਆਪ ਆ ਕੇ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਸ਼ੁਰੂਆਤ ਇਸ ਸੂਈ ਸਵਾਈ ਗਾਂ ਤੋਂ ਕਰਦੇ ਹਾਂ, ਉਦੋਂ ਬਾਅਦ ਚ ਝੋਟੀ 2 ਨੰਬਰ ਤੇ ਤੁਹਾਨੂੰ ਦਿਖਾ ਦਿਆਂਗੇ। ਰਾਜੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਰਾਜੂ ਬਾਈ, ਲਈ ਆਉਣੇ ਆ ਰੂਟੀਨ ਚ ਪਸ਼ੂ ਫਿਰ?
ਹਾਂਜੀ, ਡੇਲੀ ਵੀਰੇ ਆਉਂਦੇ ਨੇ।
ਗਾਵਾਂ ਤੇ ਮੱਝਾਂ, ਦੋਨੇ ਤਰ੍ਹਾਂ ਦੇ ਪਸ਼ੂ ਹੀ ਰਹਿੰਦੇ ਆ।
ਗਾਵਾਂ ਤੇ ਮੱਝਾਂ ਵੀਰੇ, ਹਾਂਜੀ ਵੀਰੇ।
ਅੱਜ ਆਪਾਂ ਪਹਿਲੇ ਨੰਬਰ ਤੇ ਗਾਂ ਦਿਖਾ ਰਹੇ ਹਾਂ ਬਾਈ। ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਦੂਜਾ ਸੂਆ ਸੂਈ ਆ ਬਾਈ। ਇਹ ਇਹ ਰਾਤ ਹੀ ਸੂਈ ਆ ਬਾਈ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ? ਅੱਛਾ, ਇਹ ਹਜੇ ਰਾਤ ਹੀ ਸੂਈ ਹੈ।
ਹਾਂਜੀ, ਸਾਰੀ ਹਾਂ ਬਾਈ ਕੰਪਲੀਟ ਆ।
ਜੇਰ ਵਗੈਰਾ ਸਹੀ ਪੈ ਗਈ ਸੀ ਇਹਦੀ ਬਾਈ? ਅੱਛਾ, ਬੱਚਾ ਕੀ ਦਿੱਤਾ ਇਹਨੇ ਬਾਈ?
ਬੱਚਾ ਵੱਛਾ ਵੀਰੇ।
ਬੱਚਾ ਵੱਛਾ ਹੈ। ਰੇਟ ਕੀ ਰਹਿਣਾ ਰਾਜੂ ਬਾਈ?
ਰੇਟ ਵੀਰੇ ਫੋਨ ਤੇ ਕਰਾਂਗੇ।
ਖੁੱਲ ਗਏ ਨੂੰ ਦੋਸਤੋ, ਰੇਟ ਇਹਦਾ ਫੋਨ ਤੇ ਆ। ਸੂਆ ਦੂਜਾ ਹੈ, ਸੂਈ ਇਹ ਰਾਤ ਹੀ ਹੈ। ਜਦੋਂ ਸੂੰਦੀ ਸੀ ਉਦੋਂ ਵੀ ਬਾਈ ਦਾ ਫੋਨ ਆਇਆ ਸੀ, ਕਿਉਂਕਿ ਵੀਡੀਓ ਵਾਸਤੇ ਗੱਲ ਕਰਨੀ ਸੀ ਤੇ ਬਾਈ ਨੇ ਦੱਸਿਆ ਵੀ ਗਾਂ ਸੂ ਰਹੀ ਹੈ, ਸੁਬਾਹ ਆਪਾਂ ਇਹਦੀ ਵੀਡੀਓ ਬਣਾਵਾਂਗੇ। ਢਾਂਚਾ ਬਹੁਤ ਸੋਹਣਾ ਹੈ ਤੇ ਜਿੰਨਾ ਸੋਹਣਾ ਢਾਂਚਾ ਉਨਾ ਹੀ ਸੋਹਣਾ ਥਣ ਤੇ ਹਵਾਨਾ ਹੈ। ਥਣ ਹੱਥੀਂ ਚੁਆਈ ਵਾਲੇ ਹੈ। ਬਰੀਡ ਕੁਆਲਿਟੀ ਗਾਂ ਦੀ ਤੁਸੀਂ ਦੇਖ ਸਕਦੇ ਹੋ। ਹਜੇ ਥੋੜੀ ਬਹੁਤ ਭਲੂਣ ਹਵਾਨੇ ਤੇ ਰਹੂਗੀ, ਵੈਸੇ ਸਾਫ਼ ਜਿਹਾ ਹਵਾਨਾ ਦਿਸਦਾ। ਬਾਈ ਅੱਗੇ ਕਿਹੜਾ ਹੋਰ ਕਢਾ ਦੀ ਗਾਂ ਦਾ, ਇੱਕ ਵਾਰ ਹੋਰ ਤੋਰਨੀ। ਦੋਸਤੋ ਫੇਰ ਤੋਰਦੇ ਆ ਇੱਕ ਵਾਰ। ਪੁੜਿਆਂ ਦੀ ਉੱਤੋਂ ਸ਼ੇਪ ਦੇਖੋਗੇ ਕਾਫੀ ਚੰਗੀ, ਚੌੜੇ ਖੁੱਲੇ ਪੁੜੇ ਐ। ਬਰੀਡਿੰਗ ਵਾਲੀ ਗਾਂ ਜਿਹਨੇ HF ਤੇ ਕੰਮ ਕਰਨਾ, ਚੰਗੇ ਬੱਚੇ ਪਾਊਗੀ। ਹਵਾਨਾ ਬੈਕ ਸਾਈਡ ਤੋਂ ਵੀ ਦੇਖੋ ਤੁਸੀਂ। ਲਿਆਓ ਵੀਰੇ ਵਾਪਸ। ਨਾੜਾਂ ਵੀ ਹਵਾਨੇ ਤੇ ਸੋਹਣੀਆਂ ਦਿਸਦੀਆਂ, ਬਾਕੀ ਫੇਸ ਸੋਹਣਾ। ਥਣ ਜਿਵੇਂ ਮੈਂ ਦੱਸਿਆ ਚਾਰੇ ਹੀ ਹੱਥੀਂ ਚੁਆਈ ਚ ਸਹੀ ਰਹਿਣਗੇ। ਪਹਿਲੇ ਨੰਬਰ ਤੇ ਗਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਹਵਾਨਾ ਫੇਰ ਦੇਖੋ ਕਰਮ ਵਾਲੀ ਦਾ। ਇਹ ਤੋਂ ਅੱਗੇ ਇੱਕ ਝੋਟੀ ਬਾਈ, ਝੋਟੀ ਇਹ ਸੂਈ ਵੀ ਹੈ?
ਹਾਂਜੀ, ਇਹ ਚਾਰ ਦੰਦ ਆ ਬਾਈ। ਇਹ ਪਰਸੋਂ ਸੂਈ ਆ ਜੀ।
ਠੀਕ ਹੈ। ਪਹਿਲਾ ਸੂਆ ਜਾਂ ਦੂਜਾ?
ਪਹਿਲਾ ਸੂਆ ਜੀ।
ਸੂਆ ਪਹਿਲਾ, ਪਰਸੋਂ ਸੂਈ ਹੈ।
ਹਾਂਜੀ, ਕੱਟੀ ਨੂੰ ਜਨਮ ਦਿੱਤਾ ਹੈ।
ਠੀਕ ਹੈ। ਕੱਟੀ ਇਹਦੀ ਪਰਲੇ ਪਾਸੇ ਹੈ।
ਉਹ ਪਹਿਲੇ ਪਾਸੇ। ਹਾਂਜੀ ਬਾਈ।
ਓਕੇ ਦੋਸਤੋ, ਕੱਟੀ ਦੇਖ ਲਓ ਝੋਟੀ ਦੀ ਇੱਕ ਵਾਰ। ਹਜੇ ਪਰਸੋਂ ਹੀ ਸੂਈ ਹੈ, ਤੀਜਾ ਦਿਨ ਹੈ। ਕੱਟੀ ਨੂੰ ਇਹਨੇ ਜਨਮ ਦਿੱਤਾ ਹੈ ਤੇ ਪਹਿਲਣ ਝੋਟੀ ਚਾਰ ਦੰਦ ਹੈ। ਤੋਰ ਦਈਏ ਬਈ ਇਹਨੂੰ।
ਸਿੰਗ ਕੁੰਡਾ ਬਿਲਕੁਲ, ਦੰਦ ਇਹਦੇ ਤੁਸੀਂ ਆਪ ਆ ਕੇ ਦੇਖਣੇ ਆ, ਕਿਉਂਕਿ ਮੱਝਾਂ ਮੂੰਹ ਛੇਤੀ ਫੜਾਉਂਦੀਆਂ ਨਹੀਂ ਆ। ਹਵਾਨਾ ਤੁਸੀਂ ਇਹਦਾ ਦੇਖ ਲਓ। ਸੋ ਇਹ ਪਹਿਲਣ ਝੋਟੀ ਹੈ, ਬਿਲਕੁਲ ਤਾਜੀ ਸੂਈ ਵੀ ਹੈ। ਇਸ ਟਾਈਮ ਜੋ ਰੁੱਖ ਹਵਾਨੇ ਦਾ ਉਹ ਵੀਡੀਓ 'ਚੋਂ ਦੇਖ ਲਓ, ਬਾਕੀ ਕੋਲੋਂ ਆ ਕੇ ਪਾਸ ਤੁਸੀਂ ਕਰ ਲੈਣਾ। ਭਲੂਣ ਥੋੜੀ ਬਹੁਤੀ ਹਵਾਨੇ ਤੇ ਹੋ ਸਕਦੀ ਹੈ। ਬਾਈ ਫੇਰ ਮੋੜੀ ਇੱਕ ਵਾਰ ਇਹਨੂੰ, ਇੱਧਰ ਦੀ ਘੁਮਾ ਲਾ। ਚੰਗੇ ਕੱਦ ਕਾਠ ਦੀ ਝੋਟੀ ਹੈ, ਪਹਿਲਣ ਸੂਈ ਵੀ ਹੈ। ਸੋ ਢਾਂਚਾ ਤੁਸੀਂ ਇਹਦਾ ਦੇਖ ਲਓ। ਲਿਆਓ ਵੀਰੇ ਵਾਪਸ। ਬਿਲਕੁਲ ਕੁੰਡਾ ਤੇ ਛੋਟਾ ਸਿੰਗ ਹੈ। ਬਾਕੀ ਕੱਦ ਕਾਠ ਦੀ ਜੱਜਮੈਂਟ ਤੁਹਾਨੂੰ ਹੋ ਹੀ ਗਈ ਹੋਣੀ ਹੈ, ਵੱਡੀ ਝੋਟੀ ਹੈ, ਅਗਾੜੀ ਸੋਹਣੀ ਰੱਖੂਗੀ। ਹਜੇ ਲੱਤਾਂ ਤੇ ਥੋੜੀ ਥੋੜੀ ਭਲੂਣ ਹੈਗੀ ਹੈ, ਕਿਉਂਕਿ ਸੂਈ ਤਾਜੀ ਹੈ ਝੋਟੀ। ਪਹਿਲਣ ਝੋਟੀਆਂ ਆਮ ਤੌਰ ਤੇ ਮੱਝਾਂ ਜਿਹੜੀਆਂ ਉਹ ਲੱਤਾਂ ਤੇ ਭਲੂਣ ਲੈ ਆਉਂਦੀਆਂ। ਇੱਥੋਂ ਤੁਸੀਂ ਇਹਦੇ ਹਵਾਨੇ ਨੂੰ ਦੇਖੋ ਤੇ ਨਾੜਾਂ ਤੁਹਾਨੂੰ ਹਵਾਨੇ ਤੇ ਚੰਗੀਆਂ ਨਜ਼ਰ ਆਉਣਗੀਆਂ। ਇਦਾਂ ਦਾ ਇਹਦਾ ਫੇਸ ਹੈ। ਬਾਈ ਪੂਛ ਫੜ ਕੇ ਹਿਲਾਈ। ਤੋ ਇਹ ਰੁੱਖ ਹੈ ਦੋਸਤੋ ਹਵਾਨੇ ਦਾ ਇਸ ਟਾਈਮ ਦਾ। ਇਦਾਂ ਵੀ ਤੁਸੀਂ ਅੱਛਾ, ਸੁਬਾਹ ਚੋਈ ਵੀ ਹੈ।
ਸੁਬਾਹ ਚੋਈ ਵੀ ਆ ਬਾਈ ਇਹ। ਹਾਂ।
ਠੀਕ ਹੈ, ਇਹ ਚੋਈ ਦਾ ਹਵਾਨਾ ਦੋਸਤੋ, ਸੁਬਾਹ ਚੋਈ ਵੀ ਹੈ। ਬਾਕੀ ਆ ਕੇ ਕੋਲੋਂ ਪਾਸ ਕਰ ਲਓ, ਵੱਡੇ ਕੱਦ ਕਾਠ ਦੀ ਝੋਟੀ। ਸੋ ਅੱਜ ਦੀ ਵੀਡੀਓ ਦੇ ਦੋ ਪਸ਼ੂ ਵਿਕਾਊ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।